ਦੋਸਤੋ, ਰਾਜਵੀਰ ਜਵੰਦਾ ਦੇ ਬਾਰੇ ਮੈਂ ਇੱਕ ਗੀਤ ਲਿਖਿਆ ਹੈ, ਬਹੁਤ ਹੀ ਦਰਦ ਭਰਿਆ ਗੀਤ, ਜੋ ਪੂਰੇ ਪਰਿਵਾਰ ਦਾ ਵਿਛੋੜਾ, ਭੈਣ ਦਾ ਵਿਛੋੜਾ, ਬੱਚਿਆਂ ਦਾ, ਮਾਂ ਦਾ ਔਰ ਉਹਦੀ ਪਤਨੀ ਦਾ ਵਿਛੋੜਾ ਇਸ ਗੀਤ ਵਿੱਚ ਮੈਂ ਬਿਆਨ ਕੀਤਾ ਹੈ। ਇਹ ਜੇਕਰ ਤੁਸੀਂ ਇਸ ਗੀਤ ਨੂੰ ਸ਼ੇਅਰ ਕਰੋਗੇ, ਲਾਈਕ ਕਰੋਗੇ ਤੇ ਉਹਨਾਂ ਦੇ ਪਰਿਵਾਰ ਤੱਕ ਆਪਣਾ ਗੀਤ ਪਹੁੰਚ ਜਾਵੇ, ਤੇ ਇਸ ਤੋਂ ਵੱਡੀ ਸ਼ਰਧਾਂਜਲੀ ਹੋਰ ਕੋਈ ਨਹੀਂ ਹੋ ਸਕਦੀ। ਲਓ ਸੁਣੋ ਔਰ ਸ਼ੇਅਰ ਕਰਿਓ। ਵੀਰਾ ਵੇ ਸੋਹਣਿਆ ਵੀਰਾ, ਕਿੱਥੇ ਤੂੰ ਲੁਕ ਗਿਆ ਹੀਰਾ, ਤੇਰੇ ਬਿਨ ਕਾਹਦਾ ਜੀਣਾ, ਭੁੱਲ ਗਿਆ ਸਾਨੂੰ ਖਾਣਾ ਪੀਣਾ। ਕਿੱਥੇ ਤੂੰ ਤੁਰ ਗਿਆ ਵੀਰਾ, ਛੱਡ ਕੇ ਪਰਿਵਾਰ ਨੂੰ, ਭੁੱਲਣਾ ਨਹੀਂ ਤੇਰਾ ਵਿਛੋੜਾ ਸਾਰੇ ਸੰਸਾਰ ਨੂੰ। ਕੀਤਾ ਨਾ ਚੇਤਾ ਵੀਰਾ ਭੈਣ ਦੇ ਪਿਆਰ ਨੂੰ, ਭੁੱਲਣਾ ਨਹੀਂ ਤੇਰਾ ਵਿਛੋੜਾ। ਰੋਂਦੀ ਬੜੀ ਮਾਂ ਵਿਚਾਰੀ, ਤੇਰੇ ਤੋਂ ਸੀ ਬਲਿਹਾਰੀ, ਇੱਕ ਵਾਰੀ ਦਰਸ਼ ਦਿਖਾ ਜਾ, ਮਾਂ ਦੇ ਸੀਨੇ ਠੰਡ ਪਾ ਜਾ। ਬੱਚਿਆਂ ਦੇ ਸਿਰ ਤੋਂ ਤੇਰਾ ਉੱਠ ਗਿਆ ਸਹਾਰਾ ਵੇ, ਹੋ ਗਈ ਅਣਹੋਣੀ ਸਾਡਾ ਚੱਲਿਆ ਨਾ ਚਾਰਾ ਵੇ। ਤੇਰੇ ਬਿਨ ਕਿਵੇਂ ਹੋਊਗਾ ਸਾਡਾ ਗੁਜ਼ਾਰਾ ਵੇ, ਬੜੀਆਂ ਅਰਦਾਸਾਂ ਕਰੀਆਂ। ਸਾਥਣ ਤੇਰੀ ਘਰ ਵਾਲੀ ਲੁਕ ਲੁਕ ਕੇ ਰੋਂਦੀ ਬਾਲੀ, ਆਪਣੇ ਅੱਥਰੂ ਲੁਕਾਵੇ, ਬੱਚਿਆਂ ਨੂੰ ਚੁੱਪ ਕਰਾਵੇ। ਬੱਚੇ ਜਦ ਪੁੱਛਦੇ ਮੰਮੀ ਡੈਡੀ ਕਦੋਂ ਆਊਗਾ, ਕਦੋਂ ਸਾਨੂੰ ਗੋਦੀ ਦੇ ਵਿੱਚ ਚੁੱਕ ਕੇ ਖਿਡਾਊਗਾ, ਤੇਰੇ ਬਿਨ ਲੱਗਦਾ ਨੀ ਜੀ। ਬਾਪੂ ਨਾਲ ਲੱਗ ਗਈ ਫੋਟੋ, ਫੁੱਲਾਂ ਨਾਲ ਸਜ ਗਈ ਫੋਟੋ, ਤੇਰੇ ਜੋ ਮਿੱਤਰ ਬੇਲੀ ਵੇਖ ਕੇ ਸੁੰਨੀ ਹਵੇਲੀ। ਦੁੱਖ ਸੁੱਖ ਸਾਡੇ ਨਾਲ ਸਾਂਝਾ ਕਰਕੇ ਉਹ ਜਾਵਣ ਵੇ, ਰੰਗਲੇ ਬਗੀਚੇ ਵਾਂਗੂ ਰੋਵਣ ਕੁਰਲਾਵਣ ਵੇ। ਉਹ ਵੀ ਤਾਂ ਸਾਡੇ ਵਾਂਗੂ ਰੋਵਣ ਕੁਰਲਾਵਣ ਵੇ, ਵੇ ਮੇਰੀ ਅਮੜੀ ਦੇ ਜਾਇਆ।